ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਜੀ ਆਪਾਂ ਵੀਡੀਓ ਬਣਾਵਾਂਗੇ, ਆਪਾਂ ਕੁੜਤੀ ਦੀ ਕਟਿੰਗ ਕਰਾਂਗੇ, ਸਿੰਪਲ ਕਮੀਜ਼ ਦੀ ਕਟਿੰਗ ਕਰਾਂਗੇ। ਮੇਰੀ ਭੈਣ ਦਾ ਮੈਸੇਜ ਆਇਆ ਸੀ ਜੀ, ਆਪਾਂ ਉਸ ਨਾਪ ਦੀ ਕਟਿੰਗ ਕਰਨੀ ਹੈ ਅੱਜ। ਇਹਨਾਂ ਦੀ ਜੀ ਕਮੀਜ਼ ਦੀ ਲੰਬਾਈ ਹੈਗੀ ਆ 40 ਇੰਚ, ਘੇਰਾ ਹੈਗਾ ਇਹਨਾਂ ਦਾ 25 ਇੰਚ, ਤੀਰਾ 7 ਇੰਚ ਆ ਜੀ ਤਿਆਰ, ਤੇ ਛਾਤੀ ਆ ਜੀ 24 ਇੰਚ, ਤੇ ਕਮਰ ਹੈਗੀ ਆ 20.5, 20.5, ਤੇ ਹਿੱਪ ਹੈਗੀ ਆ ਜੀ ਇਹਨਾਂ ਦੀ 25। ਅੱਜ ਆਪਾਂ ਇਸ ਨਾਪ ਮੁਤਾਬਕ ਤੁਹਾਨੂੰ ਕਟਿੰਗ ਕਰਕੇ ਦੱਸਾਂਗੇ ਵੀ ਕਿੱਦਾਂ ਕਟਿੰਗ ਹੁੰਦੀ ਹੈਗੀ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਲੰਬਾਈ ਰੱਖਣੀ ਆ ਕਮੀਜ਼ ਦੀ। ਕਮੀਜ਼ ਦੀ ਲੰਬਾਈ ਦੇਖੋ ਜੀ 40 ਇੰਚ ਆ ਗਈ, ਆਪਾਂ 40 ਇੰਚ ਰੈਡੀ ਰੱਖਣਾਗਾ। ਤੇ ਨੀਚੇ ਨੂੰ ਜੀ ਆਪਾਂ 4 ਇੰਚ ਐਕਸਟਰਾ ਰੱਖਣਾਗਾ, 1, 2, 3, 4, 3 ਇੰਚ ਜੀ ਆਪਣਾ ਤਰਪਾਈ ਆ ਜੂਗੀ। ਆ ਦੇਖੋ, ਆ 3 ਇੰਚ ਆਊਗਾ ਆਪਣਾ ਤਰਪਾਈ 'ਚ। ਜਿਹੜਾ 1 ਇੰਚ ਆਪਾਂ ਐਕਸਟਰਾ ਰੱਖਿਆ, ਇਹ ਉੱਪਰ ਤੀਰੇ 'ਚ ਕਾਟ ਪਊਗੀ ਤੇ ਸਿਲਾਈ 'ਚ ਆਊਗਾ। ਆਪਾਂ 44 ਇੰਚ, 44 ਇੰਚ ਤੇ ਨਿਸ਼ਾਨ ਲਾਇਆਗਾ। ਤੇ ਇੱਧਰ ਨੂੰ ਜੀ ਆਪਣਾ ਜਿਹੜਾ ਘੇਰਾ ਗਾ, ਆਪਣੀ ਹਿੱਪ ਹੈਗੀ ਆ ਜੀ 25, ਤੇ ਘੇਰਾ ਆਪਾਂ 25 ਦਾ ਅੱਧ ਕਰ ਲੈਣਾਗਾ। ਦੇਖੋ ਜੀ, 25 ਦਾ ਅੱਧ ਹੈਗਾ ਗਾ 12.5। 12.5 ਚ ਆਪਾਂ 4 ਇੰਚ ਪਲੱਸ ਕਰਨਾ, 16.5 ਹੋ ਗਿਆ। ਆਪਾਂ ਜਿਹੜੇ ਆਲੇ ਦੁਆਲੇ ਚਾਕ ਫੋਲਡ ਕਰਦੇ ਹੁੰਨੇ ਆ, ਆਪਾਂ ਜੇ ਪਾਈਪਿੰਗ ਵਗੈਰਾ ਨਹੀਂ ਕੱਢਣੀ ਤਾਂ 3 ਇੰਚ 'ਚ ਵੀ ਸਰ ਜਾਂਦਾ, 1.5 1.5 ਇੰਚ ਦੋਵੇਂ ਪਾਸੇ ਫੋਲਡ ਹੋ ਜਾਂਦਾ, ਪਰ ਆਪਾਂ 4 ਇੰਚ ਰੱਖਾਂਗੇ। ਜੇ ਪਾਈਪਿੰਗ ਕੱਢਣੀ ਆ ਤਾਂ ਫਿਰ ਬਹੁਤ ਵਧੀਆ ਸਰ ਜਾਂਦਾ। ਤੇ ਗਰਮੀ ਦੇ ਸੂਟਾਂ 'ਚ ਆਪਾਂ ਨੂੰ 4 ਹੀ ਰੱਖਣੀ ਚਾਹੀਦੀ ਆ। ਜੇ ਆਪਾਂ ਚਾਕ ਵਧੀਆ ਫੋਲਡ ਕਰਾਂਗੇ ਤਾਂ ਜਿਹੜੇ ਆਪਣੇ ਚਾਕ ਨੇ ਕਾਟਨ ਦੇ ਸੂਟਾਂ ਦੇ ਜੀ ਇੱਦਾਂ ਇਕੱਠੇ ਹੋ ਜਾਂਦੇ ਨੇ, ਉਹ ਨਹੀਂ ਹੁੰਦੇ ਹੈਗੇ। ਆ ਦੇਖੋ ਜੀ, ਆਪਾਂ 16.5 ਇੰਚ ਤੇ ਮਾਰਕ ਕਰ ਲਿਆ। ਇਥੋਂ ਸੈਂਟਰ ਚੋਂ ਵੀ ਆਪਾਂ 16.5 ਇੰਚ ਤੇ ਕਰ ਲੈਣਾ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੋਂ ਕਰ ਲੈਣਾ। ਇਹ ਜਿਹੜੀਆਂ ਆਪਾਂ ਨਿਸ਼ਾਨੀਆਂ ਲਾਈਆਂ ਨੇ, ਇਹਨਾਂ ਨੂੰ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਐਦਾਂ ਆਪਸ ਵਿੱਚ ਮਿਲਾ ਲੈਣਾ। ਆ ਲਓ ਜੀ, ਜਿਹੜਾ ਆਪਣਾ ਐਕਸਟਰਾ ਕੱਪੜਾ, ਇਹਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਆ ਲਓ ਜੀ, ਹੁਣ ਜਿਹੜਾ ਆਪਣਾ ਕਮੀਜ਼ ਹੈਗਾ ਆ, ਸਿਰਫ ਉਹਦਾ ਕੱਪੜਾ ਗਾ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਰੱਖਣਾਗਾ ਤੀਰਾ। ਤੀਰਾ ਰੱਖਣਾ ਜੀ ਆਪਾਂ 7 ਇੰਚ।
7 ਇੰਚ ਜੀ ਆਪਾਂ ਤੀਰਾ ਰੱਖਣ ਤੋਂ ਬਾਅਦ ਨੀਚੇ ਨੂੰ ਜਿਹੜਾ ਮੋਢਾ ਰੱਖਣਾ, ਇਹ ਆਪਾਂ ਹਰ ਇੱਕ ਨਾਪ 'ਚ ਜੀ 7.5 ਹੀ ਰੱਖਦੇ ਹੁੰਨੇ ਆਂਗੇ। ਆ ਜਿੱਥੋਂ ਜੀ ਆਪਾਂ 7 ਰੱਖਿਆ ਨਾ, ਇੱਥੋਂ ਇਹ ਨੀਚੇ ਆ ਕੇ ਨਾ ਇਹ 6.5 ਰੱਖਣਾ ਗਾ। ਇੱਥੋਂ ਇੱਥੇ 6.5 ਤੇ ਨਿਸ਼ਾਨੀ ਲਾ ਲੈਣੀ ਆ। ਆਹ ਲਓ ਜੀ, ਇਹਨੂੰ ਆਪਾਂ ਇਦਾਂ ਮਿਲਾ ਲੈਣਾ ਗਾ। ਆਹ ਵਾਲੀ ਸ਼ੇਪ ਬਣ ਜੂਗੀ। 24 ਇੰਚ ਬ੍ਰੈਸਟ ਵਾਲਿਆਂ ਦਾ ਜੀ ਆਪਾਂ 6.5 ਇੰਚ ਤੀਰਾ ਵੀ ਕੱਟ ਸਕਦੇ ਆਂਗੇ। ਇਹ ਮੋਢੇ ਦੇ ਨਾਪ ਮੁਤਾਬਕ ਜਿਹੜੇ ਆਪਣੇ ਪਿੱਛੇ ਗਰਦਨ ਦੇ ਨੀਚੇ ਸ਼ੋਲਡਰਸ ਹੁੰਦੇ ਨੇ, ਇੱਕ ਸ਼ੋਲਡਰ ਤੋਂ ਦੂਸਰੇ ਸ਼ੋਲਡਰ ਤੱਕ ਨਾਪ ਕੇ ਦੇਖ ਲਵੇ, ਜਿੰਨਾ ਆਵੇ ਉਹ ਤੋਂ 2 ਇੰਚ ਘਟਾ ਦੇਵੇ। ਆਪਾਂ ਇਹਦੇ ਵਿੱਚ 6.5 ਇੰਚ ਤੀਰਾ ਵੀ ਕੱਟ ਸਕਦੇ ਹਾਂ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਅੱਧਾ ਇੰਚ ਦੀ ਕਾਟ ਇੱਥੇ ਪਾਉਣੀ ਆ। ਇਹ ਕਾਟ ਪਾ ਕੇ ਜੀ ਆਪਾਂ ਇੱਦਾਂ ਮਿਲਾ ਲੈਣਾ ਵਾ। ਇਹਨੂੰ ਮਿਲਾਉਣ ਤੋਂ ਬਾਅਦ ਹੁਣ ਆਪਾਂ ਆਪਣੀ ਮੋਢੇ ਦੀ ਕਾਟ ਪਾਵਾਂਗੇ। ਅੱਗੇ ਵਾਲੀ ਪਾਉਣੀ ਆ ਜੀ ਆਪਾਂ 1 ਇੰਚ ਤੇ, ਤੇ ਪਿੱਛੇ ਵਾਲੀ ਪਾਉਣੀ ਆ ਆਪਾਂ 2 ਇੰਚ ਤੇ। ਦੇਖੋ ਜੀ, ਜਿਹੜਾ ਮੋਢਾ ਹੈਗਾ ਉਹ ਕਦੇ ਵੀ ਨਾ ਨੀਚੇ ਨੂੰ ਨਹੀਂ ਲੰਬਾਈ 'ਚ ਵਾਧਾ ਹੁੰਦਾ। ਜਿੰਨਾ ਆਪਣਾ ਬ੍ਰੈਸਟ ਦਾ ਸਾਈਜ਼ ਹੁੰਦਾਗਾ, ਉਹਦੇ ਮੁਤਾਬਕ ਮੋਢਾ ਆਪਣਾ ਜਦੋਂ ਇੱਧਰ ਨੂੰ ਆਪਾਂ ਨਿਸ਼ਾਨੀ ਲਾ ਦਾਂਗੇ, ਮਾਰਕਿੰਗ ਕਰ ਲਾਂਗੇ, ਤਾਂ ਆਪਣੇ ਆਪ ਵੱਡਾ ਹੋ ਜਾਊਗਾ। ਆਪਣੀ ਬ੍ਰੈਸਟ ਦਾ ਨਾਪ ਘੱਟ ਹੋਊਗਾ ਤਾਂ ਆਪਣੇ ਆਪ ਛੋਟਾ ਹੋ ਜਾਊਗਾ। ਆਪਾਂ ਨੂੰ ਕਦੇ ਵੀ ਮੋਢਾ 7.5 ਇੰਚ ਤੋਂ ਜ਼ਿਆਦਾ ਨਹੀਂ ਰੱਖਣਾ ਚਾਹੀਦਾ। ਕੋਈ ਜ਼ਿਆਦਾ ਹੈਵੀ ਸਾਈਜ਼ ਆ ਤਾਂ ਤੁਸੀਂ 8 ਰੱਖ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਹੁਣ ਇਹਨਾਂ ਦੀ ਬ੍ਰੈਸਟ ਦਾ ਨਾਪ ਹੈਗਾ 24, 24 ਦਾ ਜੀ ਅੱਧ ਹੋਊਗਾ 12 ਇੰਚ। ਇੱਥੇ ਜੀ 12 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਹੁਣ ਆਪਾਂ ਜੀ 12 ਇੰਚ ਆ, ਇੱਥੇ 12 ਇੰਚ ਤੇ ਨਿਸ਼ਾਨੀ ਲਾ ਲਈ। ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਅੱਧ ਕਰ ਦੇਣਾ। ਆ ਲਓ ਜੀ, ਆ ਕਰ ਲਿਆ। ਇਹ ਕਰਨ ਤੋਂ ਬਾਅਦ ਇਹ ਆ ਗਿਆ ਜੀ 2.5 ਇੰਚ। ਹੁਣ ਆਪਾਂ ਇੱਧਰ ਲਾਵਾਂਗੇ ਜੀ 4 ਤੇ। ਇਹ ਤੁਸੀਂ ਹਾਫ ਕਰਕੇ ਵੀ ਲਾ ਸਕਦੇ ਹੋ ਵੀ ਇੱਦਾਂ ਹਾਫ ਕਰ ਲਓ, ਪਰ ਮੈਂ 4 ਇੰਚ ਤੇ ਹੀ ਲਾਉਣੀ ਹੁੰਨੀ ਆ, ਫਿਰ ਮੋਢੇ ਦੀ ਜਿਹੜੀ ਕਾਟ ਆ ਉਹ ਬਿਲਕੁਲ ਪਰਫੈਕਟ ਪੈਂਦੀ ਹੈਗੀ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਵਾਂਗੇ। ਆਹ ਪਹਿਲਾਂ ਆਪਾਂ ਬੈਕ ਵਾਲੀ ਪਾਵਾਂਗੇ। ਆ ਲਓ ਜੀ, ਆਹ ਪਾਵਾਂਗੇ ਜੀ ਹੁਣ ਆਪਾਂ ਅੱਗੇ ਵਾਲੀ ਕਾਟ। ਆ ਲਓ ਜੀ, ਆਹ ਪਿੱਛੇ ਵਾਲੀ ਕਾਟ ਪੈ ਗਈ, ਆਹ ਆਪਾਂ ਅੱਗੇ ਵਾਲੀ ਕਾਟ ਪੈ ਗਈ। ਆਹ ਦੇਖੋ ਜੀ, ਹੁਣ ਆਪਾਂ ਮੋਢਾ ਰੱਖਿਆ ਸੀ 7.5 ਇੰਚ ਤੇ, ਜਿਹੜੀ ਕਮਰ ਦਾ ਨਿਸ਼ਾਨ ਆਗਾ ਉਹ ਆਪਾਂ ਲਾਵਾਂਗੇ 14 ਇੰਚ ਤੇ, ਤੇ ਜਿਹੜਾ ਆਪਣਾ ਹਿੱਪ ਦਾ ਨਿਸ਼ਾਨ ਆ ਉਹ ਆਪਾਂ ਹਾਈਟ ਦੇ ਮੁਤਾਬਕ 20 ਵੀ ਰੱਖ ਸਕਦੇ ਹਾਂ, 21 ਵੀ, 22 ਵੀ। ਇਹ ਆਪਾਂ ਰੱਖਾਂਗੇ ਜੀ 22 ਇੰਚ ਤੇ।
ਜਿਹੜੀ ਕਮਰ ਆ ਗਈ, ਕਮਰ ਆਊਗੀ ਜੀ ਇਹਨਾਂ ਦੀ ਹੈਗੀ ਆ 20.5, 20.5, 20.5 ਦਾ ਅੱਧ ਹੋਊ ਜੀ 10.25। ਆਹ ਦੇਖੋ, ਆ 10.5 ਆ, 10.25 ਹੁੰਦਾ ਜੀ। ਆਹ ਜਿਹੜਾ ਆਹ ਵਾਲੀ ਲਾਈਨ ਹੈ, ਇਹਦੇ ਉੱਪਰ ਆ ਜਿਹੜੀਆਂ ਦੋ ਲਾਈਨਾਂ ਨੇ, ਇੱਥੇ ਤੱਕ ਆਪਾਂ 10.25 ਤੇ ਨਿਸ਼ਾਨੀ ਲਾ ਲੈਣੀ ਆ। ਅੱਧਾ ਇੰਚ ਆਪਾਂ ਲਾਵਾਂਗੇ ਜੀ ਐਕਸਟਰਾ। ਇਹ ਆਪਾਂ ਤਾਂ ਲਾਈ ਆ, ਦੋਵੇਂ ਅਲੱਗ-ਅਲੱਗ ਤੁਹਾਨੂੰ ਲਾ ਕੇ ਦਿਖਾਈਆਂ ਨੇ। ਇੱਥੇ ਆਪਾਂ ਨਿਸ਼ਾਨੀ ਲਾਉਣੀ ਆ, ਜਦੋਂ ਆਪਾਂ ਨਾ ਪਲੇਟਸ ਪਾਵਾਂਗੇ, ਪਲੇਟਸ ਤੋਂ ਬਾਅਦ ਇਹਨੇ 10.25 ਹੀ ਤਿਆਰ ਰਹਿ ਜਾਣਾ ਵਾ। ਆਪਾਂ ਜਿਹੜੀ ਕਮਰ ਦੀ ਨਿਸ਼ਾਨੀ ਆ, ਉਹ ਦੇਖੋ ਜੀ, ਆ 11 ਇੰਚ ਤੇ ਲਾਈ ਹੈਗੀ, ਆਹ ਦੇਖੋ। ਤੇ ਹਿੱਪ ਆ ਗਈ ਇਹਨਾਂ ਦੀ 25 ਇੰਚ, 25 ਦਾ ਅੱਧ ਹੋ ਗਿਆ ਜੀ 12.5 ਇੰਚ। ਆ ਲਓ ਜੀ, ਹੁਣ ਆਪਾਂ ਇਹਨਾਂ ਨੂੰ ਮਿਲਾ ਲੈਣਾਗਾ। ਆਪਾਂ ਇਹਨੂੰ ਆਹ ਵਾਲੇ ਪੁਆਇੰਟ ਨਾਲ ਮਿਲਾਉਣਾਗਾ, ਤਾਂ ਸਿਰਫ ਤੁਹਾਨੂੰ ਦੱਸਣ ਖਾਤਰ ਹੀ ਆਪਾਂ ਮਾਰਕ ਕੀਤਾ ਸੀਗਾ। ਲਓ ਜੀ, ਆਹ ਲੱਗ ਗਈ ਆਪਣੀ ਸਾਈਡ ਵਾਲੀ ਸਿਲਾਈ ਦੀ ਨਿਸ਼ਾਨੀ, ਆਪਣੀ ਫਿਟਿੰਗ ਵਾਲੀ। ਆ ਦੇਖੋ, 2-2 ਇੰਚ ਆਪਾਂ ਐਕਸਟਰਾ ਮਾਰਜਨ ਦੀ ਨਿਸ਼ਾਨੀ ਲਾ ਲੈਣੀ ਆ ਇਸ ਤਰ੍ਹਾਂ। ਜਿਹੜਾ ਐਕਸਟਰਾ ਕੱਪੜਾ ਹੋਊਗਾ, ਉਹਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਹੁਣ ਲਾਵਾਂਗੇ ਜੀ ਆਪਾਂ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਦੀਆਂ ਨਿਸ਼ਾਨੀਆਂ ਵੈਸੇ ਆਪਾਂ ਲਾਉਣੇ ਹੁੰਦੇ ਆ 11.5 ਇੰਚ ਤੇ। ਇਹਨਾਂ ਦਾ ਆਹ ਵਾਲਾ ਮਤਲਬ ਕਿ ਚੈਸਟ ਦਾ ਤੇ ਨਾਪ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਆਪਾਂ ਲਾਵਾਂਗੇ ਜੀ 12 ਇੰਚ ਤੇ। ਆ ਲਓ ਜੀ, 12 ਇੰਚ ਤੇ। ਤੇ ਨੀਚੇ ਨੂੰ ਲਾਵਾਂਗੇ ਜੀ ਆਪਾਂ 7.5 ਇੰਚ ਤੇ। ਤੇ ਇਹਨਾਂ ਦੀ ਪਲੇਟਸ ਦੀ ਚੌੜਾਈ ਰੱਖਣੀ ਆ ਆਪਾਂ 3.5 ਇੰਚ। ਇਹਨੂੰ ਆਪਾਂ ਜੀ ਇਸ ਤਰ੍ਹਾਂ ਸਕੇਲ, ਜਿੰਨੀਆਂ ਵੀ ਆਪਾਂ ਲਾਈਨਾਂ ਫਿਟਿੰਗ ਵਾਲੀ ਆ ਚਾਹੇ ਪਲੇਟਸ ਵਾਲੀਆਂ, ਜਿਹੜੀਆਂ ਮਿਲਾਉਣੀਆਂ ਨੇ, ਉਹ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਨਾਲ ਹੀ ਮਿਲਾਉਣੀਆਂ ਨੇ। ਹੁਣ ਆਪਾਂ ਜੀ ਸਾਈਡ ਵਾਲੀਆਂ ਪਲੇਟਸ ਦੀਆਂ ਨਿਸ਼ਾਨੀਆਂ ਲਾਵਾਂਗੇ। ਇਹ ਨਿਸ਼ਾਨੀ ਆਪਾਂ ਇੱਥੋਂ ਨਹੀਂ ਲਾਉਣੀ, ਇਹ ਆਪਾਂ ਇੱਥੋਂ ਲਾਉਣੀ ਆ। ਆਹ ਦੇਖੋ ਜੀ, ਇਹ ਬਹੁਤ ਹੀ ਸੌਖਾ ਤਰੀਕਾ ਗਾ। ਇਹਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਆ ਲਓ ਜੀ, ਤੇ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ। ਇੱਥੇ ਵੀ ਆਪਾਂ 2 ਇੰਚ ਦੀ ਫਰਕ ਪਾ ਦੇਣਾ, ਗੈਪ ਪਾ ਦੇਣਾ ਗਾ। ਤੇ ਆਹ ਵਾਲੀ ਪਲੇਟ 'ਚ ਵੀ ਆਪਾਂ 2 ਇੰਚ ਦਾ ਹੀ ਗੈਪ ਪਾ ਦੇਣਾ। ਇੱਥੋਂ ਤੋਂ ਇੱਥੇ ਤੱਕ ਪਲੇਟ ਪੈ ਜੂ ਜੀ, ਇੱਥੋਂ ਤੋਂ ਇੱਥੇ ਤੱਕ ਪੈ ਜਾਣੀ ਆ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ।
ਐਕਸਟਰਾ ਕੱਪੜੇ ਦੀ ਜੀ ਆਪਾਂ ਨੂੰ ਨਾਲ ਹੁੰਦੀ ਕਟਿੰਗ ਕਰ ਦੇਣੀ ਚਾਹੀਦੀ ਹੈ, ਫਿਰ ਆਪਣਾ ਕੱਪੜਾ ਬਹੁਤ ਹੀ ਸਫਾਈ ਦੇ ਨਾਲ ਸੂਟ ਤਿਆਰ ਹੁੰਦਾ ਜੀ। ਆਹ ਦੇਖੋ, ਆਹ ਅੱਗੇ ਵਾਲੇ ਫਰੰਟ ਵਾਲੇ ਪੱਲੇ ਦੀ ਆਪਣੀ ਸਾਰੀ ਮਾਰਕਿੰਗ ਹੋ ਗਈ ਜੀ। ਦੇਖੋ, ਇਹਦੀ ਲੰਬਾਈ ਹੈਗੀ 40 ਇੰਚ। ਦੇਖੋ ਜੀ, ਇਹਦੀ ਆਪਣੀ ਲੰਬਾਈ ਸੀਗੀ ਤਿਆਰ ਤੇ 4 ਇੰਚ ਆਪਾਂ ਐਕਸਟਰਾ ਰੱਖਿਆ ਸੀਗਾ। ਇੱਧਰ ਨੂੰ ਜਿਹੜਾ ਇਹਦਾ ਘੇਰਾ ਸੀਗਾ, ਘੇਰਾ ਆਪਣਾ 25 ਇੰਚ ਤਿਆਰ ਆ, 25 ਇੰਚ ਤਿਆਰ ਸੀ। 25 ਦਾ ਅੱਧ ਹੋ ਗਿਆ ਜੀ 12 ਤੇ 4 ਇੰਚ। ਦੇਖੋ ਜੀ, ਆਪਣਾ ਜਿਹੜਾ ਘੇਰਾ ਉਹ 25 ਇੰਚ ਤਿਆਰ ਆਗਾ, ਠੀਕ ਆ, 25 ਇੰਚ ਤਿਆਰ ਆ। 25 ਚ ਆਪਾਂ 4 ਇੰਚ ਪਲੱਸ ਕਰਨਾਗਾ, 25, 26, 27, 28, 29। ਹੁਣ ਆਪਾਂ ਇੱਥੇ ਆ ਗਿਆ ਜੀ 29, 29 ਦਾ ਆਪਾਂ ਅੱਧ ਕਰ ਲੈਣਾਗਾ। ਆ ਦੇਖੋ, ਆ ਲਓ ਜੀ, 29 ਦਾ ਅੱਧ ਆ ਗਿਆ 14.5 ਇੰਚ। ਆਪਣਾ ਘੇਰਾ ਹੋ ਗਿਆ ਜੀ 14.5 ਇੰਚ ਆਪਾਂ ਕੱਟਿਆ, 2-2 ਇੰਚ ਆਪਾਂ ਐਕਸਟਰਾ ਕੱਟਿਆ ਗਾ। ਆ ਦੇਖੋ, 2-2 ਇੰਚ ਇੱਧਰਲੀ ਸਾਈਡ, 2 ਇੰਚ ਹੀ ਉੱਧਰਲੀ ਸਾਈਡ। ਜਿਹੜਾ ਆਪਣਾ ਆਹ ਘੇਰਾ ਗਾ ਉਹਨੇ 12.5 ਇੰਚ ਤਿਆਰ ਰਹਿ ਜਾਣਾ, ਯਾਨੀ ਕਿ 25 ਇੰਚ ਘੇਰੇ ਨੇ ਰੈਡੀ ਰਹਿ ਜਾਣਾ। ਐਸੇ ਤਰ੍ਹਾਂ ਹੀ ਜੀ ਆਪਣਾ ਜਿਹੜੀ ਕਮੀਜ਼ ਦੀ ਲੰਬਾਈ ਆ ਉਹਨੇ 40 ਇੰਚ ਰੈਡੀ ਰਹਿ ਜਾਣਾ। ਹੁਣ ਜੀ ਆਪਾਂ ਜਿਹੜਾ ਕਮੀਜ਼ ਆਗਾ, ਇਹਦੀਆਂ ਤਹਿਆਂ ਨੂੰ ਆਪਾਂ ਇਦਾਂ ਖੋਲਣਾਗਾ। ਖੋਲ ਕੇ ਇਹਨੂੰ ਜਦੋਂ ਆਪਾਂ ਇੱਧਰ ਮਿਲਾਵਾਂਗੇ ਜੀ, ਉਹ ਨਿਸ਼ਾਨੀਆਂ ਆਪਣੇ ਆਪ ਇੱਧਰ ਆ ਜਾਣਗੀਆਂ। ਆ ਦੇਖੋ ਜੀ, ਇਸ ਤਰ੍ਹਾਂ ਮਿਲਾਉਣਾਗਾ ਬਿਲਕੁਲ। ਜਿੰਨੇ ਵੀ ਆਪਣੀਆਂ ਦੋ ਤਹਿਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਸ 'ਚ ਇਦਾਂ ਰੱਖਣਾ, ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ। ਜਦੋਂ ਕੋਈ ਵਾਧ ਘਾਟ ਨਹੀਂ ਹੋਊਗੀ ਤਾਂ ਜਿਹੜੀਆਂ ਫਿਟਿੰਗ ਵਾਲੀਆਂ ਨਿਸ਼ਾਨੀਆਂ ਨੇ ਉਹ ਆਪਣੇ ਆਪ ਸਹੀ ਤਰੀਕੇ 'ਚ ਲੱਗਣਗੀਆਂ। ਆ ਦੇਖੋ ਜੀ, ਆ ਇੱਧਰ ਆ ਗਈਆਂ ਥੋੜੀਆਂ ਜਿਹੀਆਂ ਲਾਈਟ ਨੇ। ਐਸੇ ਤਰ੍ਹਾਂ ਹੀ ਜੀ ਪਲੇਟਸ ਵਾਲੀਆਂ ਆ ਜਾਣਗੀਆਂ। ਆਪਾਂ ਇਹਨੂੰ ਇਦਾਂ ਹੀ ਫੋਲਡ ਕਰਕੇ ਰੱਖ ਦੇਣਾ। ਆ ਲਓ ਜੀ, ਹੁਣ ਆਪਣਾ ਬੈਕ ਵਾਲਾ ਪੱਲਾ ਵਾ। ਬੈਕ ਵਾਲੇ ਪੱਲੇ 'ਚ ਆਪਾਂ ਇੱਕ ਤਾਂ ਬੈਕ ਨੈਕ ਦੀ ਕਟਿੰਗ ਕਰਨੀ ਹੈਗੀ। ਦੇਖੋ, ਜਿਹੜੀ ਨੈਕ ਦੀ ਚੌੜਾਈ ਰੱਖਣੀ ਆ ਗਲੇ ਦੀ, ਉਹ ਆਪਾਂ 2.5 ਇੰਚ ਰੱਖਣੀ ਆ ਤੇ ਨੀਚੇ ਨੂੰ ਆਪਾਂ ਇਹਦੀ ਕਟਿੰਗ ਕਰਾਂਗੇ 6 ਇੰਚ ਤੇ। ਇੱਥੋਂ ਵੀ ਜੀ 2.5 ਇੰਚ ਤੇ ਇਸ ਤਰ੍ਹਾਂ ਜੀ ਇਹਨੂੰ ਗੋਲਾਈ ਦੇ ਦੇਣੀ ਹੈ ਆਪਾਂ। ਲਓ ਜੀ, ਹੁਣ ਆਪਾਂ ਇਸ ਦੀ ਇਸ ਤਰ੍ਹਾਂ ਕਰ ਦੇਣੀ ਆ ਕਟਿੰਗ।
ਆ ਲਓ ਜੀ, ਆਪਣੇ ਬੈਕ ਨੈਕ ਦੀ ਕਟਿੰਗ ਹੋ ਗਈ। ਹੁਣ ਆਪਾਂ ਜੀ ਪਲੇਟਸ ਪਾਉਣੀਆਂ ਨੇ। ਇਹ ਪਲੇਟ ਆਪਾਂ ਅੱਗੇ ਵਾਲੀਆਂ ਵੀ 12 ਤੇ ਪਾਈਆਂ ਸੀ, ਇਹ ਵੀ 12 ਤੇ ਪਾਵਾਂਗੇ। ਤੇ ਜਿਹੜੀਆਂ ਪਿਛਲੀਆਂ ਪਲੇਟਸ ਨੇ ਉਹ ਆਪਾਂ 1 ਇੰਚ ਜ਼ਿਆਦਾ ਪਾਉਣੀਆਂ ਹੁੰਦੀਆਂ ਨੇ। ਜਿਵੇਂ ਆਪਾਂ ਇਹ 7.5 ਪਾਈਆਂ ਸੀ ਤਾਂ ਇਹ ਆਪਾਂ 8.5 ਤੇ ਪਾਵਾਂਗੇ। ਆਪਾਂ 9 ਵੀ ਪਾ ਸਕਦੇ ਹਾਂ। ਇਹ ਕਈ ਭੈਣਾਂ ਦੇ ਨਾ ਅੱਗੋਂ ਤਾਂ ਫਿਟਿੰਗ ਬਹੁਤ ਸੋਹਣੀ ਬਣ ਜਾਂਦੀ ਆ, ਪਰ ਪਿੱਛੋਂ ਕਮਰ ਕੋਲੋਂ ਨਾ ਇੱਕ ਬੁਲਬੁਲਾ ਜਿਹਾ ਬਣ ਜਾਂਦਾ ਗਾ। ਉਹਦੇ ਲਈ ਆਪਾਂ ਕੀ ਕਰਨਾ ਗਾ, ਜਿਹੜੀਆਂ ਪਲੇਟਸ ਨੇ ਉਹਨਾਂ ਨੂੰ ਆਪਾਂ ਲੰਬੀਆਂ, ਜ਼ਿਆਦਾ ਲੰਬੀਆਂ ਨਹੀਂ ਪਾਉਣੀਆਂ ਵੀ ਨੀਚੇ ਤੱਕ ਆ ਜਾਣ। ਆਪਾਂ 8.5 ਵੀ ਪਾ ਸਕਦੇ ਹਾਂ, ਤੁਹਾਡੀ ਹਾਈਟ ਜ਼ਿਆਦਾ ਲੰਬੀ ਆ, ਤੁਸੀਂ 9 ਵੀ ਪਾ ਸਕਦੇ ਹੋਗੇ। ਇੱਧਰ ਨੂੰ ਆਪਾਂ ਚੌੜਾਈ ਰੱਖਣੀ ਆ ਉਨੀ ਹੋਈ 3.5। ਆ ਲਓ ਜੀ, ਆਪਣੀ ਪਿਛਲੇ ਪੱਲੇ ਦੀ ਹੋ ਗਈ ਸਾਰੀ ਮਾਰਕਿੰਗ। ਪਿਛਲੇ ਪੱਲੇ ਤੇ ਆਪਾਂ ਪਲੇਟਸ ਦੀਆਂ ਨਿਸ਼ਾਨੀਆਂ ਇਸ ਤਰ੍ਹਾਂ ਦੂਜੇ ਪਾਸੇ ਲੈ ਜਾਓ, ਕਿਉਂਕਿ ਇਹ 'ਚ ਸਾਈਡ ਵਾਲੀਆਂ ਪਲੇਟਸ ਨਹੀਂ ਹੁੰਦੀਆਂ, ਇੱਕ ਇੱਕ ਪਲੇਟ ਹੀ ਆ, ਉਹ ਬਹੁਤ ਸੌਖੀ ਇਸ ਤਰ੍ਹਾਂ ਚਲੀ ਜਾਊ। ਇਹ ਤੋਂ ਬਾਅਦ ਇਹਨਾਂ ਨੂੰ ਜੀ ਆਪਸ 'ਚ ਮਿਲਾ ਲਿਓ। ਹੁਣ ਜੀ ਕਈ ਵਾਰ ਕੀ ਹੁੰਦਾ ਹੈਗਾ, ਬਿਲਕੁਲ ਪਰਫੈਕਟ ਨਿਸ਼ਾਨੀਆਂ ਲਾਉਣ ਤੋਂ ਬਾਅਦ ਵੀ ਆਪਣੀ ਫਿਟਿੰਗ ਨਹੀਂ ਵਧੀਆ ਬਣਦੀ। ਉਹ ਆਪਾਂ ਸਿਲਾਈ 'ਚ ਕੀ ਗਲਤੀ ਕਰਦੇ ਆ, ਆਪਾਂ ਜਿਹੜੀਆਂ ਪਲੇਟਸ ਨੇ ਉਹ ਸਿੱਧੀ ਸਿਲਾਈ ਮਾਰ ਕੇ ਪਾ ਦਿੰਦੇ ਆਂਗੇ। ਉਹ ਸਿੱਧੀ ਸਿਲਾਈ ਮਾਰ ਕੇ ਨਹੀਂ ਪਾਉਣੀਆਂ। ਜਿਹੜੀਆਂ ਪਲੇਟਸ ਹੁੰਦੀਆਂ ਨੇ ਇੱਥੋਂ ਤਾਂ ਬਿਲਕੁਲ ਨਾਲ ਨਾਲ ਲੈ ਕੇ ਆਈ ਦੀ ਹੁੰਦੀਆਂ ਨੇ, ਉਹ ਸੈਂਟਰ 'ਚ ਆ ਕੇ ਉਹਨਾਂ ਨੂੰ ਇਸ ਤਰ੍ਹਾਂ ਜੀ ਡੂੰਘਾਈ ਦੇਈ ਦੀ ਹੁੰਦੀ ਆ। ਆਹ ਦੇਖੋ ਇਸ ਤਰ੍ਹਾਂ ਜਦੋਂ ਵਧੀਆ ਡੂੰਘਾਈ ਦਿੱਤੀ ਹੋਊ, ਜ਼ਿਆਦਾ ਡੂੰਘਾਈ ਵੀ ਨਹੀਂ ਦੇਣੀ। ਜਦੋਂ ਆਪਾਂ ਚੰਗੀ ਡੂੰਘਾਈ ਦੇ ਕੇ ਪਲੇਟ ਪਾਵਾਂਗੇ ਤਾਂ ਉਹ ਕਮਰ ਤੋਂ ਆਪਣੇ ਆਪਣੇ ਆਪ ਕਮੀਜ਼ ਨਾਲ ਲੱਗ ਜਾਂਦਾ, ਆਪਣੇ ਆਪ ਫਿਟਿੰਗ ਸੋਹਣੀ ਬਣ ਜਾਂਦੀ ਹੈ ਜੀ। ਤੇ ਇੱਥੋਂ ਸਾਈਡ ਬਿਲਕੁਲ ਜਿੱਥੇ ਆਪਾਂ ਪਲੇਟ ਖਤਮ ਕਰਨੀ ਆ ਸਿਲਾਈ, ਇੱਥੇ ਬਿਲਕੁਲ ਸਿਲਾਈ ਨਾਲ ਲਾਉਣੀ ਆ। ਐਸੇ ਤਰ੍ਹਾਂ ਹੀ ਇੱਥੇ ਜੀ ਨਾਲ ਲਾਉਣੀ ਆ ਤੇ ਸੈਂਟਰ 'ਚੋਂ ਆਪਾਂ ਨੂੰ ਡੂੰਘਾਈ ਦੇਣੀ ਹੁੰਦੀ ਆ। ਹੁਣ ਆਪਾਂ ਤੁਹਾਨੂੰ ਜੀ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਆਹ ਪੀਸ ਜਿਹੜਾ ਆਪਣੇ ਕਮੀਜ਼ 'ਚੋਂ ਬਚਿਆ ਹੈਗਾ ਉਹ ਹੈਗਾ। ਦੇਖੋ ਆਪਣਾ ਜਿਹੜਾ ਮੋਢਾ ਗਾ ਆਹ ਵਾਲਾ ਕਮੀਜ਼ ਦਾ, ਇੱਥੇ ਤਾਂ ਲੱਗੂਗੀ ਦੇਖੋ ਜੀ ਸਿਲਾਈ, ਇਹ ਇੱਥੇ ਤੱਕ ਸਿਲਾਈ ਲੱਗ ਗਈ ਉੱਪਰਲੀ। ਹੁਣ ਆਪਾਂ ਨਾ ਇੱਥੇ ਇੰਚੀ ਟੇਪ ਧਰਨਾ ਗਾ, ਇਹ ਆਹ ਵਾਲੀ ਜਗ੍ਹਾ ਤੇ। ਬਿਲਕੁਲ ਕੁਛ ਵੀ ਖਿੱਚਣਾ ਨਹੀਂ, ਨਾ ਹੀ ਇੰਚੀ ਟੇਪ ਤੇ ਨਾ ਹੀ ਨੀਚੇ ਵਾਲਾ ਕੱਪੜਾ। ਐਦਾਂ ਇੰਚੀ ਟੇਪ ਨੂੰ ਆਪਾਂ ਗੋਲ ਹੀ ਘੁਮਾਈ ਜਾਣਾ ਜਿੱਦਾਂ ਜਿੱਦਾਂ ਕਾਟ ਪਈ ਹੋਈ ਆ। ਮੋਢਾ ਆ ਗਿਆ ਜੀ ਆਪਣਾ 10 ਇੰਚ ਰੈਡੀ। ਇਹਦਾ ਜਿਹੜਾ ਮੋਢਾ ਗਾ ਉਹ 10 ਇੰਚ ਤਿਆਰ ਹੋਊਗਾ, 10 ਇੰਚ ਮੋਢਾ ਤਿਆਰ ਹੋਊਗਾ। ਜਿਹੜੀ ਆਪਾਂ ਕੱਪੜੇ ਦੀ ਕਟਿੰਗ ਕਰਨੀ ਆ, ਇਹ ਆਪਾਂ 12 ਤੇ ਕਰਾਂਗੇ, ਕਿਉਂਕਿ ਐਕਸਟਰਾ ਮਾਰਜਨ ਵੀ ਆਪਾਂ ਨੂੰ ਚਾਹੀਦਾ ਹੁੰਦਾ ਗਾ।
ਇਧਰੋਂ ਜੀ ਸਾਈਡ ਤੋਂ ਜਿਹੜਾ ਵਾਧੂ ਕੱਪੜਾ ਉਹ ਆਪਾਂ ਲਾਹ ਦੇਣਾ ਗਾ। ਹੁਣ ਦੇਖੋ ਜੀ, ਇਹਨਾਂ ਦੀ ਜਿਹੜੀ ਬਾਂਹ ਗੀ ਉਹ 15 ਇੰਚ ਤਿਆਰ ਆ ਗਈ, 15 ਇੰਚ ਤਿਆਰ ਆ ਗਈ। 2 ਇੰਚ ਆਪਾਂ ਨੀਚੇ ਤਰਪਾਈ ਵਾਸਤੇ ਲੈਣੇ ਹੁੰਨੇ ਆ ਵੀ ਫੋਲਡ ਕਰਨ ਵਾਸਤੇ, ਅੱਧਾ ਇੰਚ ਲੈਣੇ ਹੁੰਨੇ ਆ ਜੀ ਆਪਾਂ ਜਿਹੜੀ ਉੱਪਰ ਇੱਥੇ ਸਿਲਾਈ ਚ ਆਉਂਦਾ ਹੁੰਦਾ ਗਾ। ਇਹ ਕੱਪੜਾ ਬਸ ਥੋੜਾ ਜਿਹਾ ਹੀ ਵਾਧਾ ਹੈਗਾ, ਇਹਨੂੰ ਆਪਾਂ ਲਾਉਂਦੇ ਨਹੀਂ ਹੈਗੇ, ਇਦਾਂ ਹੀ ਰੱਖ ਲੈਂਦੇ ਆਂਗੇ, ਤਰਪਾਈ 'ਚ ਜ਼ਿਆਦਾ ਆ ਜਾਊਗਾ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਾਟ ਪਾਉਣੀ ਦੱਸਾਂਗੇ ਵੀ ਕਿੱਦਾਂ ਪਾਉਣੀ ਹੈਗੀ। ਆ ਲਓ ਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਦੇਖੋ ਇਹਨਾਂ ਦਾ ਮੋਢਾ ਸੀਗਾ 10 ਇੰਚ ਤਿਆਰ, ਆਪਾਂ ਇੱਥੇ 9 ਇੰਚ ਤੇ ਨਿਸ਼ਾਨੀ ਲਾਉਣੀ ਹੈਗੀ। ਆ ਦੇਖੋ, 9 ਤੇ ਲਾ ਲਈ। ਹੁਣ ਆਪਾਂ ਜਿਹੜੀ ਨੀਚੇ ਨੂੰ ਕਾਟ ਪਾਉਣੀ ਆ, ਉਹ ਹਰੇਕ ਨਾਪ 'ਚ 3 ਤੇ ਹੀ ਪਾਉਣੀ ਹੈਗੀ। ਆ ਦੇਖੋ, 3 ਹੋ ਗਿਆ, ਆ ਹੋ ਗਿਆ ਐਕਸਟਰਾ ਮਾਰਜਨ। ਆ ਇੱਥੋਂ ਜੀ ਆਪਾਂ ਜਿਹੜੀ ਗਲਾਈ ਦੇਣੀ ਆ, ਇਹ ਵੀ ਆਪਾਂ 2.5 ਇੰਚ ਤੋਂ ਹੀ ਦੇਣੀ ਹੁੰਦੀ ਹੈਗੀ। ਤੇ ਹੁਣ ਇੱਥੋਂ ਤੋਂ ਲੈ ਕੇ ਇੱਥੇ ਤੱਕ ਕਿੰਨਾ ਰਹਿ ਗਿਆ ਜੀ? 7.5। ਆਪਾਂ ਇਹਦਾ ਜੀ ਅੱਧ ਕਰ ਲੈਣਾ, ਇਹਦਾ ਅੱਧ ਆ ਗਿਆ ਇੱਥੇ। ਅੱਧ ਵੀ ਕਰ ਲੈਣਾ ਤੇ ਇੱਥੋਂ ਇੱਕ ਲਾਈਨ ਵੀ ਖਿੱਚ ਲਓ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਊਗਾ ਤੇ ਜਿਹੜੀਆਂ ਤੁਹਾਡੀਆਂ ਨਿਸ਼ਾਨੀਆਂ ਨੇ ਉਹ ਵੀ ਚੰਗੀ ਤਰ੍ਹਾਂ ਲੱਗ ਜਾਣਗੀਆਂ। ਹੁਣ ਆਪਾਂ ਇੱਥੋਂ ਨਾਪ ਕੇ ਦੇਖਣਾ ਜੀ, ਦੇਖੋ 9.5 ਆ ਗਿਆ, 10 ਹੀ ਆਉਂਦਾ ਗਾ। ਦੇਖੋ ਆ 10 ਆਉਂਦਾ, ਆਪਣਾ ਮੋਢਾ ਆਪਾਂ ਨੂੰ 10 ਇੰਚ ਹੀ ਚਾਹੀਦਾ ਗਾ। ਜਿਹੜਾ ਬਾਂਹ ਦਾ ਮੋਢਾ ਉਹ 10 ਇੰਚ ਤਿਆਰ ਆ ਗਾ, ਇਹ 10 ਇੰਚ ਹੀ ਆਉਂਦਾ ਗਾ। ਜਿਹੜੀ ਹੁਣ ਆਪਾਂ ਆਹ ਵਾਲੀ ਗਲਾਈ ਪਾਉਣੀ ਆ, ਇਹ ਜਿੰਨੇ ਇੰਚ ਤੇ ਆਪਾਂ ਕਾਟ ਪਾਈ ਆ ਉਨੇ ਇੰਚ ਤੇ ਹੀ ਪਾਉਣੀ ਹੁੰਦੀ ਆ। ਜੇ ਤੁਸੀਂ ਪੌਣੇ ਇੰਚ ਤੇ ਪਾਈ ਆ, ਕਈ ਭੈਣਾਂ 0.75 ਇੰਚ ਤੇ ਵੀ ਪਾਉਂਦੀਆਂ ਨੇ ਤੇ 1 ਇੰਚ ਤੇ ਵੀ ਪਾ ਲੈਂਦੀਆਂ ਨੇ। ਜਿੰਨੇ ਇੰਚ ਦੀ ਕਾਟ ਪਾਉਣੀ ਆ ਆਪਾਂ ਉਨੇ ਇੰਚ ਦੀ ਹੈ, ਆਹ ਵਾਲਾ ਹਿੱਸਾ ਉਨਾ ਹੀ ਹੋਣਾ ਚਾਹੀਦਾ। ਆਪਾਂ 1 ਇੰਚ ਤੇ ਪਾਈ ਸੀ, ਆਪਾਂ ਅੱਧੇ ਇੰਚ ਦੀ ਨਿਸ਼ਾਨੀ ਇੱਥੇ ਲਾ ਲੈਣੀ ਆ, ਅੱਧੇ ਇੰਚ ਦੀ ਲਾ ਲੈਣੀ ਆ ਜੀ ਇੱਥੇ। ਆਹ ਦੇਖੋ, ਆ ਇੱਕ ਬਣ ਗਿਆ। ਜੇ ਜਿੰਨੀ ਕਾਟ ਆਪਾਂ ਕਮੀਜ਼ ਦੇ ਮੋਢੇ 'ਚ ਪਾਈ ਹੈ ਉਨੀ ਬਾਂਹ ਦੇ 'ਚ ਪਾਵਾਂਗੇ ਤਾਂ ਕਦੇ ਵੀ ਆਪਣੀ ਬਾਂਹ 'ਚ ਮੋਢੇ 'ਚ ਝੋਲ ਨਹੀਂ ਪਊਗਾ। ਹੁਣ ਆਪਾਂ ਦਵਾਂਗੇ ਜੀ ਇਸ ਨੂੰ ਗਲਾਈ। ਜਦੋਂ ਗਲਾਈ ਦੇਣੀ ਆ ਆਪਾਂ ਇੱਥੇ ਰੱਖਣਾ ਚਾਕ, ਆਹ ਵਾਲੀ ਜਗ੍ਹਾ ਤੇ। ਦੇਖੋ ਜੀ, ਆ ਦੇਖੋ ਜੀ, ਆਪਾਂ ਇੱਥੇ ਰੱਖਣਾ ਇੰਚੀ ਟੇਪ, ਆਪਾਂ ਚਾਕ, ਇੱਥੋਂ ਗਲਾਈ ਦੇਣੀ ਆ ਆਪਾਂ ਇਸ ਤਰ੍ਹਾਂ। ਆਹ ਲਓ ਜੀ, ਇਸ ਤਰ੍ਹਾਂ ਗਲਾਈ ਦੇ ਦੇਣੀ ਆ। ਹੁਣ ਆਪਾਂ ਅੱਗੇ ਵਾਲੀ ਗਲਾਈ ਵੀ ਇੱਥੋਂ ਇੰਚੀ ਟੇਪ, ਆਹ ਚਾਕ ਰੱਖ ਕੇ ਦੇਣੀ ਹੈ ਜੀ, ਇਸ ਤਰ੍ਹਾਂ। ਆਹ ਲਓ ਜੀ, ਆ ਜਿੱਦਾਂ ਇੱਕ ਪੱਤਾ ਹੁੰਦਾ, ਇੱਕ ਲੀਫ ਦੀ ਸ਼ੇਪ ਬਣ ਗਈ, ਦੇਖੋ ਆਹ ਵਾਲੀ। ਇਹ ਹੁਣ ਆਪਣੀ ਜੀ ਅੱਗੇ ਵਾਲੀ ਤੇ ਪਿੱਛੇ ਵਾਲੀ ਬਾਂਹ ਦੀ ਕਾਟ ਪੈ ਗਈ।
ਇੱਥੋਂ ਜੀ ਬਿਲਕੁਲ ਗੋਲ ਰੱਖਣਾ ਆਪਾਂ ਜਗ੍ਹਾ ਤੋਂ। ਇੱਥੋਂ ਆਪਾਂ ਨਾ ਕਈ ਵਾਰੀ ਇੱਥੋਂ ਵੀ ਆ ਨਿਸ਼ਾਨੀ ਲੱਗੀ ਕਰਕੇ ਆਪਾਂ ਤਕੋਨਾ ਜਿਹਾ ਕਰ ਦਿੰਨੇ, ਉਵੇਂ ਨਹੀਂ ਕਰਨਾ। ਹੁਣ ਆਪਾਂ ਫਰੰਟ ਵਾਲੇ ਦੋ ਪੱਲੇ ਚੱਕਣੇ ਨੇ ਜਿਹੜੇ ਉੱਪਰਲੇ ਨੇ। ਇਹ ਵੀ ਜਿਹੜੀ ਇਹ ਕਾਟ ਆ ਵੀ ਆਪਣੇ ਦੋਵੇਂ ਬਾਹਾਂ ਦੇ ਕਮੀਜ਼ ਦੇ ਅੱਗੇ ਪਾਸੇ ਹੀ ਆਵੇ, ਉਹਦੇ ਲਈ ਆਪਾਂ ਕੀ ਕਰਨਾ, ਜਿਹੜੇ ਆਪਣੇ ਕੱਪੜਾ ਗਾ ਉਹਦੇ ਚਾਹੇ ਤਾਂ ਦੋਵੇਂ ਸਿੱਧੇ ਪਾਸਿਆਂ ਨੂੰ ਆਪਸ 'ਚ ਮਿਲਾ ਲਓ, ਚਾਹੇ ਉਲਟਿਆਂ ਨੂੰ ਮਿਲਾ ਲਓ। ਜਦੋਂ ਆਪਾਂ ਇਦਾਂ ਦੋਵੇਂ ਸਿੱਧੇ ਪਾਸਿਆਂ ਨੂੰ ਆਪਸ 'ਚ ਮਿਲਾ ਕੇ ਕਾਟ ਪਾਵਾਂਗੇ ਤਾਂ ਜੀ ਉਹ ਬਿਲਕੁਲ ਸਹੀ ਲੱਗੂ ਵੱਜੂਗੀ। ਉਹ ਜਦੋਂ ਆਪਾਂ ਬਾਹਾਂ ਜੜਾਂਗੇ, ਆਪਾਂ ਦੋਵੇਂ ਅਗਲੀ ਸਾਈਡ ਹੀ ਆਊਗੀ ਉਹ। ਆ ਲਓ ਜੀ, ਆਹ ਆਪਣੀ ਕਾਟ ਪੈ ਗਈ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ। ਆ ਦੇਖੋ, ਜਿਵੇਂ ਇਹਨਾਂ ਦੀ ਬਾਂਹ ਗਈ, ਬਾਂਹ ਦੀ ਮੂਹਰੀ ਲਾ ਲਓ ਇਹਨਾਂ ਦੀ 6 ਇੰਚ ਆ ਗਈ। ਆਪਾਂ ਇੱਥੇ 6 ਇੰਚ ਤੇ ਨਿਸ਼ਾਨੀ ਲਾ ਲਈ, 1.5 ਇੰਚ ਆਪਾਂ ਐਕਸਟਰਾ ਰੱਖ ਲਿਆ ਤੇ ਇਹਨੂੰ ਜੀ ਆਪਾਂ ਇਦਾਂ ਮਿਲਾ ਲੈਣਾ। ਆ ਲਓ ਜੀ, ਐਸੇ ਤਰ੍ਹਾਂ ਹੀ ਐਕਸਟਰਾ ਮਾਰਜਨ ਵਾਲੇ ਨੂੰ ਮਿਲਾ ਲੈਣਾ। ਠੀਕ ਆ ਜੀ। ਜੇ ਤੁਸੀਂ ਫਿਟਿੰਗ ਵਾਲੀ ਬਾਂਹ ਪਾਉਣੇ ਹੋ ਤਾਂ ਸੈਂਟਰ 'ਚੋਂ ਅੱਧਾ ਇੰਚ ਇੱਥੇ ਨਿਸ਼ਾਨੀ ਲਾ ਲਓ ਤੇ ਇਹਨੂੰ ਆਪਾਂ ਐਦਾਂ ਕਰ ਦਿਓ। ਜ਼ਿਆਦਾ ਨਹੀਂ ਪਾਉਣਾ। ਜੇ ਤੁਸੀਂ ਇੱਥੋਂ ਜ਼ਿਆਦਾ ਡੂੰਘਾਈ ਦਵੋਗੇ ਨਾ, ਤਾਂ ਜਿਹੜੀ ਬਾਂਹ ਗੀ ਉਹ ਤੁਹਾਡੀ ਕੂਹਣੀ 'ਚ ਫਸੂਗੀ। ਵੈਸੇ ਫਿਟਿੰਗ ਵਾਲੀ ਬਾਂਹ ਵਾਲੀ ਨਿਸ਼ਾਨੀ ਵਾਲੀ ਬਾਂਹ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਈ ਭੈਣਾਂ ਪਾਉਂਦੀਆਂ ਨੇ। ਵੈਸੇ ਨਿਸ਼ਾਨੀ ਐਦਾਂ ਸਿੱਧੀ ਲਾਉਣੀ ਚਾਹੀਦੀ ਹੈਗੀ। ਠੀਕ, ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੋਵੇਂ ਕਾਟਾਂ ਆਪਸ 'ਚ ਮਿਲਾ ਕੇ ਦਿਖਾਉਣੇ ਆਂਗੇ। ਆ ਦੇਖੋ, ਅੱਗੇ ਵਾਲੀ ਕਾਟ ਪਾ ਦਈਏ ਇੱਕ ਮਿੰਟ, ਆਪਣੀ ਅੱਗੇ ਵਾਲੀ ਕਾਟ ਰਹਿੰਦੀ ਸੀਗੀ। ਆ ਦੇਖੋ, ਆਪਾਂ ਕਮੀਜ਼ ਦੇ ਫਰੰਟ ਵਾਲੇ ਦੋ ਪੱਲਿਆਂ 'ਚ ਹੀ ਪਾਉਣੀ ਆ ਇਹ, ਚਾਰਿਆਂ 'ਚ ਨਹੀਂ ਪਾਉਣੀ ਹੈਗੀ। ਆ ਦੇਖੋ, ਆ ਆਪਣੇ ਕਮੀਜ਼ ਦੇ ਪੱਲੇ ਨੇ। ਆ ਇੰਨਾ ਜੀ ਸਿਲਾਈ 'ਚ ਆਊਗਾ, ਦੇਖੋ ਇੰਨਾ। ਇਹਨੂੰ ਆਪਾਂ ਉੱਪਰ ਕੱਢ ਕੇ ਰੱਖ ਦੇਣਾ ਐਕਸਟਰਾ। ਇਹ ਕੋਈ ਵੀ ਪੱਲਾ ਆਪਾਂ ਖਿੱਚਣਾ ਨਹੀਂ ਹੈਗਾ ਵੀ ਆਪਾਂ ਪੱਲਾ ਖਿੱਚਣਾਗਾ। ਆ ਦੇਖੋ ਜੀ, ਆਹ ਆਪਣੀ ਕਾਟ ਪਈ ਹੋਈ ਹੈਗੀ। ਆ ਆਪਣੀ ਬਾਂਹ ਦੀ ਅੱਗੇ ਵਾਲੀ ਕਾਟ ਆ, ਆਪਣੀ ਕਮੀਜ਼ ਦੀ ਪਿੱਛੇ, ਕਮੀਜ਼ ਦੀ ਅੱਗੇ ਵਾਲੀ ਕਾਟ ਆ। ਆਹ ਕਮੀਜ਼ ਦੀ ਤੇ ਬਾਂਹ ਦੀਆਂ ਪਿਛਲੀਆਂ ਕਾਟਾਂ ਨੇ। ਜਿਹੜੀ ਇੰਨੀ ਸਪੇਸ ਆ ਬਿਲਕੁਲ ਸੇਮ ਰਹਿਣੀ ਚਾਹੀਦੀ ਹੈਗੀ। ਆ ਦੇਖੋ ਜੀ, ਆ ਵੀ 1 ਇੰਚ ਆ ਗਈ ਤੇ ਆ ਵੀ 1 ਇੰਚ ਆ ਗਈ, ਦੋਵੇਂ 1-1 ਇੰਚ ਆ ਗਈ। ਇਹਦਾ ਮਤਲਬ ਕੀ ਆ, ਜਦੋਂ ਸੇਮ ਕਾਟ ਪਈ ਹੋਈ ਆ ਤਾਂ ਆਪਣੀ ਬਾਂਹ 'ਚ ਤੇ ਆਹ ਵਾਲੇ ਮੋਢੇ 'ਚ ਕਦੇ ਵੀ ਝੋਲ ਨਹੀਂ ਪਊਗਾ। ਤੇ ਜਦੋਂ ਤੁਸੀਂ ਬਾਂਹ ਜੜੋਗੇ ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਤੁਹਾਡੀ ਨਾ ਬਾਂਹ ਦਾ ਕੱਪੜਾ ਵਧੇ ਘਟੇ ਤੇ ਨਾ ਹੀ ਕਮੀਜ਼ ਦਾ। ਦੇਖੋ ਜੀ, ਇਹ ਬਿਲਕੁਲ ਪੂਰਾ ਆਉਂਦਾ। ਆਹ ਸੀ ਬਾਂਹ ਵਾਲੀ ਨਿਸ਼ਾਨੀ ਤੇ ਆਹ ਸੀ ਕਮੀਜ਼ ਵਾਲੀ ਨਿਸ਼ਾਨੀ, ਬਿਲਕੁਲ ਪੂਰਾ ਹੋਇਆਗਾ। ਤੇ ਸਿਸਟਰ, ਤੁਸੀਂ ਸਟਿਚਿੰਗ ਦੀ ਵੀਡੀਓ ਵੀ ਕਿਹਾ ਸੀਗਾ ਵੀ ਸਟਿਚਿੰਗ ਦੀ ਵੀਡੀਓ ਵੀ ਬਣਾਇਓ। ਸਟਿਚਿੰਗ ਦੀ ਵੀਡੀਓ ਮੇਰੀ ਪਹਿਲਾਂ ਚੈਨਲ ਤੇ ਪਾਈ ਹੋਈ ਹੈ, ਤੁਸੀਂ ਪਲੀਜ਼ ਵਿਜ਼ਿਟ ਕਰਕੇ ਚੈਨਲ ਤੇ ਚੈੱਕ ਕਰ ਸਕਦੇ ਹੋਗੇ। ਸਟੈਪ ਬਾਈ ਸਟੈਪ ਸਾਰਾ ਕੁਝ ਸਮਝਾਇਆ ਹੋਇਆਗਾ। ਅੱਜ ਦੀ ਵੀਡੀਓ 'ਚ ਜੇ ਤੁਹਾਨੂੰ ਮੇਰੇ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।